ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਟਰਸਟ ਸਰਬੱਤ ਦਾ ਭਲਾ ਵੱਲੋਂ ਅੰਮ੍ਰਿਤਸਰ ਵਿਖੇ ਲਾਲ ਕੈਥ ਲੈਬ ਤੇ ਪਹੁੰਚੇ ਹਾਂ ਜੀ, ਜਿੱਥੇ ਗੁਰਪ੍ਰੀਤ ਕੌਰ ਭੈਣ ਜੀ, ਪਤਨੀ ਮਨਜਿੰਦਰ ਸਿੰਘ, ਵਾਸੀ ਧਰਮਚੰਦ ਕੋਟ, ਜ਼ਿਲ੍ਹਾ ਤਰਨਤਾਰਨ, ਇਹਨੇ ਆਪਣੇ ਸ਼੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਟਰਸਟ ਸਰਬੱਤ ਦੇ ਭਲੇ ਵੀਰਾਂ ਭੈਣਾਂ ਨੂੰ ਬੇਨਤੀ ਕੀਤੀ ਸੀ ਕਿ ਮੇਰੇ ਕੈਂਸਰ ਦੀ ਪ੍ਰੋਬਲਮ ਹੈ, ਬਲੱਡ ਕੈਂਸਰ ਹੈ, ਤੇ ਇਹਦੇ ਇਲਾਜ ਵਾਸਤੇ ਬੇਨਤੀ ਕੀਤੀ ਸੀ। ਉਹਦੇ ਵਾਸਤੇ 25,000 ਰੁਪਈਆ ਜਿਹੜੀ ਹੈ ਗੁਰੂ ਨਾਨਕ ਦੇਵ ਚੈਰੀਟੇਬਲ ਟਰਸਟ ਵੱਲੋਂ ਸੇਵਾ ਆਈ ਹੈ, ਉਹ ਪਰਿਵਾਰ ਦੇ ਹਵਾਲੇ ਕਰ ਰਿਹਾ ਜੀ। ਭੈਣ ਸਰਬਜੀਤ ਕੌਰ ਨੂੰ ਇਲਾਜ ਵਾਸਤੇ ਦੇ ਰਿਹਾ ਜੀ। ਆਹ ਇਹਨਾਂ ਦੀ ਲੜਕੀ ਹੈ ਤੇ ਘਰ ਵਾਲਾ ਜਿਹੜਾ ਇਹਨਾਂ ਦਾ ਨਸ਼ੇ ਪੱਤੇ ਕਰਦਾ ਸੀ ਤੇ ਘਰ ਦੇ ਹਾਲਾਤ ਜਿਹੜੇ ਬਹੁਤ ਮਾੜੇ ਸੀ। ਸਹੁਰਾ ਸਾਹਿਬ ਇਹਦੇ ਹੈਗੇ ਆ ਪਾਠੀ ਸਿੰਘ ਆ ਤੇ ਉਹ ਪਾਠ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਤੇ ਆ ਇਹਦਾ ਬ੍ਰਦਰ ਹੈ ਜੀ ਨਾਲ। ਇਹ ਜਿਹੜਾ ਬ੍ਰਦਰ ਹੈ ਬਹਿਰੀਨ 'ਚ ਕੰਮ ਕਰਦਾ ਤੇ ਉੱਥੋਂ ਛੁੱਟੀ ਲੈ ਕੇ ਆਇਆ ਵਾ ਇਲਾਜ ਵਾਸਤੇ। ਭੈਣ ਗੁਰਪ੍ਰੀਤ ਨੂੰ ਬੇਨਤੀ ਕਰਾਂਗੇ ਕਿ 25,000 ਰੁਪਈਆ ਆਪਣੇ ਇਲਾਜ ਵਾਸਤੇ ਲੈ ਕੇ ਤੇ ਧੰਨਵਾਦ ਕਰੇਗੀ ਇਟਲੀ ਵਾਲੇ ਵੀਰਾਂ ਭੈਣਾਂ ਦਾ।
ਬਹੁਤ ਬਹੁਤ ਮਿਹਰਬਾਨੀ ਇਹਨਾਂ ਵੀਰਾਂ ਵਾਸਤੇ, ਮੇਰੀਆਂ ਬੱਚੀਆਂ ਦੀ ਇੰਨੀ ਹੈਲਪ ਕਰਨ ਡੇ ਆ, ਨਾਲ ਮੇਰੀ ਦਵਾਈ ਦਾਰੂ ਵਾਸਤੇ ਡੇ ਆ। ਬਹੁਤ ਬਹੁਤ ਹੱਥ ਜੋੜ ਕੇ ਇਹਨਾਂ ਵਾਸਤੇ ਮੇਰੀ ਰਿਕੁਐਸਟ ਹੈ ਕਿ ਬਹੁਤ ਬਹੁਤ ਮਿਹਰਬਾਨੀ ਵੀਰਾਂ ਦੀ ਮੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਵਾਹਿਗੁਰੂ, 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 ਵਾਹਿਗੁਰੂ।